ਸਾਡੇ ਬਾਲਾ ਜੀ ਮੰਦਿਰ ਦੀ ਸਮੂਹ ਕਮੇਟੀ ਵੱਲੋਂ ਦੂਸਰਾ ਮੂਰਤੀ ਸਥਾਪਨਾ ਦਿਵਸ ਤੇ ਬਸੰਤ ਪੰਚਮੀ ਦੇ ਸ਼ੁਭ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਸਾਲਾਨਾ ਸਮਾਗਮ ਜਿਹੜਾ ਹੋ ਰਿਹਾ ਹੈ। ਬਜਰੰਗ ਬਲੀ ਜੀ ਦੀਆਂ ਭੇਟਾਂ, ਉਹਨਾਂ ਦੇ ਭਜਨ ਗਾਏ ਜਾਣਗੇ, ਖਾਟੂ ਸ਼ਾਮ ਜੀ ਦੀ ਤੇ ਭਜਨ ਗਾਏ ਜਾਣਗੇ। ਮੈਂ ਇਸ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਇਹ ਨੌਜਵਾਨਾਂ ਨੂੰ ਇਹ ਜ਼ਰੂਰ ਬੇਨਤੀ ਕਰਦਾ ਵੀ ਜਿਵੇਂ ਹੁਣ ਇਹਨਾਂ ਦਾ ਇੱਕ ਇਤਫਾਕ ਨਾਲ ਕੰਮ ਚੱਲ ਰਿਹਾ, ਬਹੁਤ ਮੈਨੂੰ ਖੁਸ਼ੀ ਹੋਈ, ਮੈਂ ਉਹਨਾਂ ਨੂੰ ਵਧਾਈ ਵੀ ਦੇ ਕੇ ਆਇਆ ਵੀ ਕਿਉਂਕਿ ਜਦੋਂ ਨੌਜਵਾਨ ਮੂਹਰੇ ਲੱਗੇ ਹੋਣ ਤੇ ਹਮੇਸ਼ਾ ਹੀ ਉਹ ਸੰਸਥਾ, ਉਹ ਕਮੇਟੀਆਂ, ਉਹ ਪਾਰਟੀਆਂ ਚੜ੍ਹਦੀ ਕਲਾ 'ਚ ਰਹਿੰਦੀਆਂ। ਤੇ ਮੈਂ ਭਗਵਾਨ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਵੀ ਇਹ ਕਮੇਟੀ ਇੰਨੀ ਕੁ ਇਸ ਤਰ੍ਹਾਂ ਦੇ ਸਮਾਗਮ ਕਰਾਵੇ, ਇਹਨਾਂ ਦੇ ਉੱਤੇ, ਪਰਿਵਾਰਾਂ ਦੇ ਉੱਤੇ ਸਦਾ ਪ੍ਰਮਾਤਮਾ ਮਿਹਰਬਾਨ ਰਹਿਣ, ਬਜਰੰਗਬਲੀ ਜੀ, ਸੰਕਟ ਮੋਚਨ ਜੀ, ਤੇ ਇਹਨਾਂ ਦੀ ਚੜ੍ਹਦੀ ਕਲਾ ਰਹੇ ਤੇ ਇਸ ਤਰ੍ਹਾਂ ਇਹ ਸਮਾਗਮ ਕਰਾਉਂਦੇ ਰਹਿਣ। ਇਹ ਮੇਰਾ ਇਹਨਾਂ ਨੂੰ ਕਾਮਨਾ ਹੈ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ। ਬਿਲਕੁਲ ਇਹ ਬਹੁਤ ਵੱਡਾ ਉਪਰਾਲਾ ਹੈ। ਇਹ ਸਾਡੇ ਮੇਰੇ ਵੱਡੇ ਵੀਰ ਗੋਗੀ ਜੀ, ਉਹਨਾਂ ਨੇ ਆਪਣੇ ਫਾਦਰ ਜੀ ਦੀ, ਰਾਜਕੁਮਾਰ ਜੀ ਯਾਦ ਵਿੱਚ ਵੀ ਇੱਥੇ ਮਦਦ ਕਰੀ ਆ ਤੇ ਸਾਰਿਆਂ ਦਾ ਫਰਜ਼ ਬਣਦਾ ਹੈ ਮਦਦ ਕਰਨਾ, ਤਾਂ ਕਿ ਇਸ ਤਰ੍ਹਾਂ ਦੇ ਹਾਲ ਬਣਨ, ਸ਼ਹਿਰ ਨੂੰ ਕੋਈ ਦਿੱਕਤ ਨਾ ਆਵੇ, ਕੱਲ੍ਹ ਨੂੰ ਕੋਈ ਪ੍ਰੋਗਰਾਮ ਕਰਨਾ ਤੇ ਉਹ ਹਾਲ ਦੇ ਵਿੱਚ ਹੋ ਸਕੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਬਸੰਤ ਪੰਚਮੀ ਨਿਕਲਾ, ਬਸੰਤ ਪੰਚਮੀ ਦਾ ਦਿਨ ਸਾਡੇ ਸਾਰਿਆਂ ਲਈ, ਬਾਲਾ ਜੀ ਪਰਿਵਾਰ ਲਈ, ਪੂਰੇ ਨਿਹਾਲ ਸਿੰਘ ਵਾਲਾ ਮੰਡੀ ਲਈ ਬਹੁਤ ਹੀ ਖਾਸ ਦਿਨ ਹੈ। ਮੈਂ ਤੁਹਾਨੂੰ ਇਹਦੀ ਪੂਰੀ ਦੱਸਣੀ ਚਾਹੁੰਦਾ ਭੂਮਿਕਾ ਵੀ ਸਾਡੇ ਲਈ ਕਿਉਂ ਖਾਸ ਹੈ। ਸਾਡੇ ਲਈ ਦੋ ਹਜ਼ਾਰ ਚੌਵੀ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ, ਇਸ ਦਿਨ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਹੋਈ ਸੀ ਭਗਵਾਨ ਖਾਟੂ ਸ਼ਾਮ ਜੀ ਦੀ, ਬਾਲਾ ਜੀ ਮਹਾਰਾਜ ਜੀ ਦੀ ਤੇ ਸ਼ਿਵ ਸ਼ਿਵ ਭੋਲੇ ਸ਼ੰਕਰ ਜੀ ਦੀ। ਬਹੁਤ ਹੀ ਖਾਸ ਦਿਨ ਸੀ ਮੰਡੀ ਦਾ। ਉਹ ਵੀ ਉਸ ਦਿਨ ਵੀ ਤੁਸੀਂ ਆਏ ਸੀ, ਸਭ ਲੋਕਾਂ ਨੇ ਦੇਖਿਆ, ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਸੀਗੀਆਂ। ਇਸ ਲਈ ਬਸੰਤ ਪੰਚਮੀ ਦਾ ਦਿਨ ਇੱਕ ਤਾਂ ਮੂਰਤੀ ਸਥਾਪਨਾ ਦਾ ਦਿਨ ਹੈ, ਸਾਡੇ ਲਈ ਬਹੁਤ ਜ਼ਿਆਦਾ ਖਾਸ ਹੈ। ਦੂਜੀ ਇਹ ਗੱਲ ਹੈ ਵੀ ਇਸ ਦਿਨ ਸ਼ਾਮ ਬਾਬਾ ਜੀ ਦਾ ਬਾਗਾ, ਜੋ ਕਿ ਤੁਸੀਂ ਦੇਖੋਗੇ ਵੀ ਆਈ ਹੋਈ ਸਾਰੀ ਸੰਗਤ ਨੇ, ਤੁਸੀਂ ਨੋਟਿਸ ਕੀਤਾ ਹੋਊਗਾ, ਸਾਰੀ ਸੰਗਤ ਨੂੰ ਛੋਟੇ ਛੋਟੇ ਟੁਕੜਿਆਂ ਦੇ ਰੂਪ ਦੇ ਵਿੱਚ ਦਿੱਤਾ ਗਿਆ। ਇਹਦਾ ਬਹੁਤ ਜ਼ਿਆਦਾ ਮਹੱਤਵ ਹੈ। ਲੋਕਾਂ ਨੂੰ ਸਾਡੇ ਸਾਨੂੰ ਲਗਭਗ ਦਸ ਪੰਦਰਾਂ ਦਿਨ, ਵੀਹ ਦਿਨ ਪਹਿਲਾਂ ਤੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ ਵੀ ਜਿਹੜਾ ਇਹ ਬਾਗਾ ਹੈ ਇਹ ਸਾਡੇ ਲਈ ਜ਼ਰੂਰ ਰੱਖ ਦਿਓ। ਇਹ ਨਹੀਂ ਵੀ ਨਿਹਾਲ ਸਿੰਘ ਵਾਲੇ ਤੋਂ ਹੀ ਆਉਂਦੇ ਆ ਜਾਂ ਨਿਹਾਲ ਸਿੰਘ ਵਾਲੇ ਦੇ ਆਸੇ-ਪਾਸੇ ਪਿੰਡਾਂ 'ਚੋਂ ਆਉਂਦੇ ਆ, ਦੂਰ ਦਰੇਡੇ ਬਾਘਾ ਪੁਰਾਣਾ, ਮੋਗਾ, ਹੋਰ ਵੀ ਫੋਨ ਆਉਂਦੇ ਆ ਵੀ ਸਾਡੇ ਲਈ ਜ਼ਰੂਰ ਇਹ ਜਿਹੜਾ ਵਸਤਰ ਹੈ, ਜਿਹੜਾ ਕਿ ਸ਼ਾਮ ਬਾਬਾ ਜੀ ਇਹ ਪੂਰੇ ਇੱਕ ਸਾਲ ਆਪਣੇ ਸਰੀਰ ਤੇ ਧਾਰਨ ਕਰਕੇ ਰੱਖਦੇ ਆ, ਉਹ ਵਸਤਰ ਹੈ ਇਹ। ਇਹਦੇ ਵਿੱਚ ਇੰਨੀ ਸ਼ਕਤੀ ਹੈ, ਇੰਨੀ ਤਾਕਤ ਹੈ, ਬਹੁਤ ਜ਼ਿਆਦਾ। ਜੇ ਕੋਈ ਘਰ ਦੇ ਵਿੱਚ ਤੁਸੀਂ ਆਪਣੀ ਕਾਰੋਬਾਰ ਵਾਲੀ ਜਗ੍ਹਾ ਤੇ, ਪਾਠ ਪੂਜਾ ਵਾਲੀ ਜਗ੍ਹਾ ਤੇ, ਘਰ ਉੱਥੇ ਤੁਸੀਂ ਰੱਖੋ, ਬਹੁਤ ਹੀ ਵਾਧੇ ਤੇ ਵਧੀਆ ਚੀਜ਼ ਹੈ ਇਹ। ਤੇ ਅੱਜ ਦੇ ਦਿਨ ਦਾ ਜਿਹੜਾ ਬਸੰਤ ਪੰਚਮੀ ਦਾ ਇਹ ਮਹੱਤਵ ਹੈ। ਤੇ ਬਾਕੀ ਦੂਰੋਂ ਨੇੜਿਓਂ ਆਈਆਂ ਹੋਈਆਂ ਸਾਰੇ ਹੀ ਭਗਤਾਂ ਦਾ, ਸਾਰੀਆਂ ਸੰਗਤਾਂ ਦਾ ਬਾਲਾ ਜੀ ਪਰਿਵਾਰ ਵੱਲੋਂ, ਸਮੂਹ ਬਾਲਾ ਜੀ ਮੰਦਿਰ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਸਾਡੇ ਖਾਨੁਖ ਭਾਰਤੀ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜ਼ਿਲ੍ਹਾ ਪ੍ਰਧਾਨ ਸਰਦਾਰ ਹਰੀ ਸਿੰਘ ਖਾਈ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਗਰ ਪੰਚਾਇਤ ਪ੍ਰਧਾਨ ਜਗਦੀਪ ਸਿੰਘ ਗਟਰਾ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੰਦਰਜੀਤ ਜੋਲੀ ਜੀ ਪਹੁੰਚੇ, ਸਾਰੀਆਂ ਹੀ ਉੱਘੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਗ੍ਰੀਨ ਵੈਲੀ ਚੇਅਰਮੈਨ ਜਤਿੰਦਰ ਗਰਗ ਜੀ ਪਹੁੰਚੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਉੱਘੇ ਸਮਾਜ ਸੇਵੀ ਗੁਲਸ਼ਨ ਕੁਮਾਰ ਗੋਗੀ ਜੀ ਪਹੁੰਚੇ, ਉਹ ਅਸਲ 'ਚ ਮਤਲਬ ਅੱਜ ਸਾਨੂੰ ਸੁਬਾਹ ਹੀ ਆ ਗਏ ਸੀ, ਉਹਨਾਂ ਨੇ ਦੱਸਿਆ ਸੀ ਵੀ ਕਿਤੇ ਬਾਹਰ ਜਾਣਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਹੋਰ ਖਾਸ ਗੱਲ ਦੱਸਣਾ ਚਾਹੁੰਦਾ ਵੀ ਬਾਲਾ ਜੀ ਦਰਬਾਰ ਦੇ ਨਾਲ, ਮੰਦਿਰ ਦੇ ਨਾਲ ਇੱਕ ਬਹੁਤ ਹੀ ਮੰਡੀ ਵਾਸੀਆਂ ਲਈ ਬਹੁਤ ਹੀ ਅਹਿਮ ਚੀਜ਼ ਹੈ, ਆਸ਼ਾ ਰਾਣੀ ਰਾਜਕੁਮਾਰ ਬਾਲਾ ਜੀ ਭਵਨ ਹਾਲ ਬਣ ਰਿਹਾ, ਇਹ ਉਸ ਦਾ ਨਾਮ ਹੈ ਆਸ਼ਾ ਰਾਣੀ ਰਾਜਕੁਮਾਰ ਬਾਲਾ ਜੀ ਭਵਨ, ਜੋ ਕਿ ਸਾਡੇ ਮੁਤਾਬਕ ਵੀ ਮੰਡੀ ਵਾਸੀਆਂ ਲਈ ਤੋਹਫਾ ਹੋਵੇਗਾ, ਜੋ ਕਿ ਲਗਭਗ ਚਾਰ ਸੌ ਬੰਦੇ ਦੀ ਗੈਦਰਿੰਗ ਅਲੱਗ ਤੇ ਜਿਸ ਦੇ ਵਿੱਚ ਖਾਣੇ ਦਾ ਅਲੱਗ ਦੋ ਪੋਰਸ਼ਨ ਬਣਾਏ ਗਏ ਹੈ, ਲਿਫਟ ਦੀ, ਏਅਰ ਕੰਡੀਸ਼ਨ ਦੀ ਪੂਰੀ ਸਹੂਲਤ ਹੈ ਤੇ ਬਹੁਤ ਹੀ ਵਾਜਿਬ ਕੀਮਤ ਤੇ, ਮਤਲਬ ਜੋ ਕਿ ਬੰਦਾ ਬਹੁਤ ਘੱਟ ਪੇ ਕਰ ਸਕਦਾ ਹੈ, ਉਹ ਵੀ ਇੱਥੇ ਆਪਦਾ ਪ੍ਰੋਗਰਾਮ ਬਹੁਤ ਹੀ ਵਧੀਆ ਸੁੱਖ ਸਹੂਲਤਾਂ ਨਾਲ ਕਰ ਸਕੇਗਾ। ਤੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ, ਇਹਦੇ ਵਿੱਚ ਸਮੁੱਚੀ ਮੰਡੀ ਦਾ, ਸਾਰੀਆਂ ਸੰਸਥਾਵਾਂ ਦਾ ਬਹੁਤ ਹੀ ਵੱਡਾ ਯੋਗਦਾਨ ਰਿਹਾ, ਤਨੋਂ ਵੀ ਤੇ ਧਨੋਂ ਵੀ ਤੇ ਮਨੋਂ ਵੀ। ਤਨੋਂ ਤਾਂ ਆਏ ਆ ਵੀ ਤੁਸੀਂ ਦੇਖਿਆ ਜਿਵੇਂ ਆਪਣੇ ਸ਼ਿਵ ਭੋਲੇ ਸ਼ੰਕਰ ਮੰਡਲ ਹੈ ਜਿਹੜਾ ਸਾਰਾ ਲੱਗਿਆ ਹੋਇਆ ਹੈ, ਮਹਾਵੀਰ ਸੇਵਾ ਮੰਡਲ ਹੈ ਉਹ ਸਾਰਾ ਬਹੁਤ ਸੇਵਾ ਨਿਭਾ ਰਿਹਾ ਹੈ, ਦੁਰਗਾ ਭਜਨ ਮੰਡਲੀ ਬਹੁਤ ਜ਼ਿਆਦਾ ਸਾਥ ਨਿਭਾ ਰਹੀ ਹੈ, ਉਹਨਾਂ ਦਾ ਸਾਡੇ ਤੇ ਸਾਰਾ ਆਸ਼ੀਰਵਾਦ ਰਹਿੰਦਾ ਦੁਰਗਾ ਭਜਨ ਮੰਡਲੀ ਦਾ। ਯੂਥ ਬਾਲਾ ਜੀ ਪਰਿਵਾਰ ਹੈ ਤੇ ਸਾਡਾ ਮੰਡਲ ਹੈ ਤੇ ਸਾਰਿਆਂ ਦਾ ਤੇ ਬਾਕੀ ਸਾਰੀਆਂ ਸੰਗਤਾਂ ਧੰਨ ਨਾਲ ਵੀ ਬਹੁਤ ਸੇਵਾ ਕਰਕੇ ਗਈਆਂ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ।
ਜੈ ਸ਼੍ਰੀ ਬਾਲਾ ਜੀ। ਜਿਹੜੀ ਤਾਂ ਜੀ ਕੱਲ੍ਹ ਦੀ ਗੱਲ ਹੈ, ਇੱਕ ਵਾਰੀ ਤਾਂ ਸਾਨੂੰ ਘਬਰਾਹਟ ਹੋ ਗਈ ਸੀ ਵੀ ਜਿਸ ਹਿਸਾਬ ਨਾਲ ਸਡਨਲੀ ਮੌਸਮ ਚੇਂਜ ਹੋਇਆ, ਇੱਕ ਵਾਰੀ ਤਾਂ ਸਾਰੀ ਸੈਟਿੰਗ ਹਿੱਲ ਗਈ ਸੀ। ਪਰ ਜਿਹੜੀ ਸਾਡੇ ਸਾਰੇ ਸੇਵਾਦਾਰ ਆ, ਸਾਡੇ ਭਰਾ, ਸਾਡਾ ਵਿਸ਼ਵਾਸ ਹੀ ਇੰਨਾ ਕੁ ਬਣਿਆ ਵਾ ਸੀਗਾ, ਸਾਨੂੰ ਉਸ ਵਿਸ਼ਵਾਸ ਨੇ ਡੋਲਣ ਨਹੀਂ ਦਿੱਤਾ। ਤੇ ਤੁਸੀਂ ਅੱਜ ਦੇਖ ਲਓ ਕਿਵੇਂ ਕਿੰਨਾ ਵਧੀਆ ਪ੍ਰੋਗਰਾਮ ਚੱਲ ਰਿਹਾ। ਤੇ ਇੱਕ ਹਿਸਾਬ ਦੀ ਇਹ ਸਾਡੇ ਲਈ ਪ੍ਰੀਖਿਆ ਹੀ ਸੀਗੀ। ਵਿਸ਼ਵਾਸ ਤੇ ਸ਼ਰਧਾ ਇੱਕ ਇਹੋ ਜਿਹੀ ਚੀਜ਼ ਹੁੰਦੀ ਆ ਵੀ ਜਿਨ੍ਹਾਂ ਨੇ ਸਾਨੂੰ ਡੋਲਣ ਨਹੀਂ ਦਿੱਤਾ। ਬਾਕੀ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਬਹੁਤ ਇੱਥੇ ਵੱਡੀਆਂ ਸ਼ਖਸੀਅਤਾਂ ਪਹੁੰਚ ਕੇ ਗਈਆਂ। ਇੱਕ ਸਾਡੇ ਬਾਊ ਜੀ ਰਜਿੰਦਰ ਗਰਗ ਜੀ ਮੱਜੂਕੇ ਵਾਲੇ, ਉਹ ਵੀ ਉਚੇਚੇ ਤੌਰ ਤੇ ਪਹੁੰਚ ਕੇ ਗਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਕਿਸੇ ਦਾ ਕੋਈ ਨਾਮ ਰਹਿ ਗਿਆ ਹੋਵੇ, ਮੈਂ ਇਸ ਗੱਲ ਦੀ ਵੀ ਮਾਫੀ ਚਾਹੁੰਦਾ। ਤੇ ਬਹੁਤ ਹੀ ਅੱਗੇ ਵੀ ਅਪੀਲ ਕਰਦਾ ਵੀ ਜਿਵੇਂ ਮੰਡੀ ਵਾਸੀ ਆ, ਉਹਨਾਂ ਦਾ ਸਹਿਯੋਗ ਸਾਡੇ ਨਾਲ ਆਈ ਰਹੇਗਾ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਤੁਸੀਂ ਅੱਜ ਜੇ ਦੇਖ ਸਕਦੇ ਹੋ ਵੀ ਦੋ ਸਾਲ ਹੋ ਗਏ, ਸਾਨੂੰ ਕਿਸੇ ਗੱਲ ਦੀ ਪ੍ਰੋਬਲਮ ਨਹੀਂ ਹੈ। ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਸਾਰੀ ਆਈ ਹੋਈ ਸੰਗਤ ਨੂੰ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ। ਤੇ ਮੈਂ ਤੁਹਾਡਾ ਵੀ ਪਹਿਲਾਂ ਧੰਨਵਾਦ ਕਰਾਂਗਾ ਜੋ ਕਿ ਸਾਡੇ ਹਰ ਇੱਕ ਪ੍ਰੋਗਰਾਮ ਨੂੰ ਕਵਰ ਕਰਦੇ ਆ। Jvs ਦੀ ਟੀਮ ਹਰ ਪਰ ਸਾਡੀ ਕਵਰੇਜ ਕਰਦੀ ਰਹਿੰਦੀ ਹੈ ਤੇ ਅਸੀਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਾਂਗੇ ਤੇ ਅੱਜ ਵੀ ਪਹੁੰਚਣ ਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਤੇ ਜੋ ਵੀ ਸੰਗਤ ਆਈ ਹੈ ਤੇ ਉਹਨਾਂ ਨੇ ਤਨੋ ਮਨੋ ਬਹੁਤ ਸਹਿ- ਸਹਿਯੋਗ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਂਦੇ ਹੋਏ ਦੋ ਤਿੰਨ ਸਾਲਾਂ ਦੇ ਵਿੱਚ ਸੰਗਤ ਦਾ ਆਈ ਸਾਨੂੰ ਹੁੰਮ ਹੁਮਾ ਕੇ ਸਹਿਯੋਗ ਮਿਲਦਾ ਰਹੇਗਾ। ਤੇ ਮੰਡੀ ਨਿਵਾਸੀਆਂ ਲਈ ਬਹੁਤ ਹੀ ਵਧੀਆ ਤੇ ਖੁਸ਼ੀ ਵਾਲੀ ਗੱਲ ਕੀ ਹੈ ਕਿ ਬਹੁਤ ਹੀ ਜਲਦ ਆਧੁਨਿਕ ਸੁਵਿਧਾਵਾਂ ਨਾਲ ਲੈਸ ਏਸੀ ਏਅਰ ਕੰਡੀਸ਼ਨਡ ਹਾਲ ਬਣਨ ਜਾ ਰਿਹਾ ਤੇ ਜੋ ਕਿ ਬਹੁਤ ਹੀ ਜਲਦੀ ਤੁਹਾਡੇ ਸੇਵਾ ਵਿੱਚ ਹੋਵੇਗਾ। ਤੇ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ।